ਜਿਸ ਚੀਜ਼ ਦਾ ਬਹੁਤ ਵੱਡੇ ਲੰਮੇ ਸਮੇਂ ਤੋਂ ਇੰਤਜ਼ਾਰ ਸੀ, ਕੈਨੇਡਾ ਗਵਰਨਮੈਂਟ ਪੰਜਾਬੀਆਂ ਦੇ ਲਈ ਕੋਈ ਨਵਾਂ ਪਾਥਵੇ ਲੈ ਕੇ ਆਊਗੀ ਜਾਂ ਫਿਰ ਕੋਈ ਨਵਾਂ ਪ੍ਰੋਗਰਾਮ ਲੈ ਕੇ ਆਊਗੀ, ਜਿਸ ਦੇ ਵਿੱਚ ਲੱਖਾਂ ਪੰਜਾਬੀ ਭੈਣ ਭਰਾਵਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਦਿੱਤੀ ਜਾਊਗੀ। ਰੀਸੈਂਟਲੀ ਕੈਨੇਡਾ ਦੀ ਗਵਰਨਮੈਂਟ ਨੇ ਇੱਕ ਵੱਡੀ ਅਨਾਉਂਸਮੈਂਟ ਕੀਤੀ ਹੈ ਜਾਂ ਫਿਰ ਕਹਿ ਸਕਦੇ ਹਾਂ ਇੱਕ ਵੱਡਾ ਐਲਾਨ ਕੀਤਾ ਹੈ ਉਹਨਾਂ ਸਾਰੇ ਪੰਜਾਬੀਆਂ ਦੇ ਲਈ ਜਿਹੜੇ ਪੰਜਾਬੀ ਕੈਨੇਡਾ ਦੇ ਵਿੱਚ ਰਹਿੰਦੇ ਤੇ ਟੈਕਸ ਪੇ ਕਰਦੇ, ਤੇ ਇਸ ਤੋਂ ਇਲਾਵਾ ਬਹੁਤ ਜ਼ਿਆਦਾ ਵੱਡਾ ਅਦਾ ਰੋਲ ਕਰਦੇ ਆ ਇਕੋਨਮੀ ਨੂੰ ਗਰੋਥ ਕਰਨ ਦੇ ਵਿੱਚ। ਤੇ ਉਹਨਾਂ ਨੇ ਉਹਨਾਂ ਦੇ ਵਿੱਚੋਂ ਡਿਸਾਈਡ ਕਰਨਾ ਜਿਹੜੇ ਰਾਈਟ now Canada ਦੇ ਵਿੱਚ ਪੰਜਾਬੀ ਭੈਣ ਭਰਾ ਵਰਕ ਪਰਮਿਟ ਉੱਤੇ ਹੈਗੇ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਨਾਂ ਦੇ ਵਿੱਚੋਂ ਨੀਅਰ ਅਬਾਊਟ ਤੇਤੀ ਹਜ਼ਾਰ ਭੈਣ ਭਰਾਵਾਂ ਨੂੰ ਸਿੱਧਾ ਡਾਇਰੈਕਟਲੀ ਕੈਨੇਡਾ ਦੇ ਵਿੱਚ ਪੀਆਰ ਦੇਵਾਂਗੇ। ਪਰ ਸ਼ਰਤਾਂ ਉਹਨਾਂ ਨੇ ਇੱਕ ਦੋ ਰੱਖੀਆਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ ਜਿਹੜਾ ਐਵਰੀਥਿੰਗ ਹੈ, ਜਿੰਨੀ ਡਾਕੂਮੈਂਟਰੀ ਹੈ, ਉਹ ਸਾਰੀ ਲੀਗਲ ਤਰੀਕੇ ਨਾਲ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਟੈਕਸ ਪ੍ਰੋਪਰ ਪੇ ਕੀਤਾ ਹੋਣਾ ਚਾਹੀਦਾ ਤੇ ਉਹਨਾਂ ਦੀਆਂ ਸਲਿੱਪਸ ਉਹਨਾਂ ਕੋਲੇ ਹੋਣੀਆਂ ਚਾਹੀਦੀਆਂ, ਤੇ ਇਸ ਤੋਂ ਇਲਾਵਾ ਵਰਕ ਪਰਮਿਟ ਵੀ ਉਹਨਾਂ ਦਾ ਐਕਟਿਵ ਹੋਣਾ ਚਾਹੀਦਾ ਹੈ। ਜੇਕਰ ਇਹ ਦੋ ਚੀਜ਼ਾਂ ਉਹਨਾਂ ਦੀਆਂ ਐਕਟਿਵ ਹੈਗੀਆਂ ਤੇ ਦੋ ਹਜ਼ਾਰ ਛੱਬੀ ਸਟਾਰਟਿੰਗ ਦੇ ਵਿੱਚ ਹੀ ਤੇਤੀ ਹਜ਼ਾਰ ਲੋਕਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਮਿਲ ਸਕਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਬਹੁਤ ਵੱਡੇ ਲੈਵਲ ਤੇ ਪੰਜਾਬੀਆਂ ਦਾ ਫਾਇਦਾ ਹੋ ਸਕਦਾ ਹੈ। ਕਿਉਂਕਿ ਗੌਰਮੈਂਟ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਪੰਜਾਬੀ ਭੈਣ ਭਰਾ ਕੈਨੇਡਾ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ, ਪਰ ਉਹ ਵਾਂਝੇ ਆ ਪੀਆਰ ਤੋਂ, ਤਾਂ ਅਸੀਂ ਉਹਨਾਂ ਲਈ ਇੱਕ ਨਵਾਂ ਪ੍ਰੋਗਰਾਮ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆ ਰਹੇ ਹਾਂ। ਇੱਕ ਨਵਾਂ ਪਾਥਵੇ ਹੋ ਸਕਦਾ ਹੈ ਜਾਂ ਲੋਟਰੀ ਸਿਸਟਮ ਕਹਿ ਸਕਦੇ ਹਾਂ, ਜਾਂ ਇਸ ਤੋਂ ਇਲਾਵਾ ਹੋਰ ਵੀ ਕਾਫੀ ਨਵੇਂ ਪ੍ਰੋਗਰਾਮ ਆ ਜਿਨ੍ਹਾਂ ਉੱਤੇ ਵਰਕ ਚੱਲ ਰਿਹਾ ਹੈ ਇਸ ਟਾਈਮ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਦੋ ਢਾਈ ਸਾਲਾਂ ਦੇ ਅੰਦਰ ਅੰਦਰ ਕੈਨੇਡਾ ਗਵਰਨਮੈਂਟ ਨੇ ਇਲੈਕਸ਼ਨ ਹੋਣੇ ਆ, ਜਿਸ ਦੇ ਵਿੱਚ ਉਹਨਾਂ ਨੇ ਆਪਦੀ ਜਿਹੜੀ ਸਥਿਤੀ ਆ ਉਸ ਨੂੰ ਕਾਇਮ ਰੱਖਣਾ, ਜਿਸ ਦੀ ਵਜ੍ਹਾ ਦੇ ਨਾਲ ਕੈਨੇਡਾ ਹੁਣ ਨਵੇਂ ਨਵੇਂ ਲੋਕਾਂ ਨੂੰ ਪੀਆਰ ਦੇਵੇਗੀ, ਜਿਸ ਦੇ ਵਿੱਚ ਸਭ ਤੋਂ ਵੱਡੀ ਹੈਲਪ ਮਿਲ ਸਕਦੀ ਹੈ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ। ਕਿਉਂਕਿ ਜੇਕਰ ਗੱਲ ਕਰਦੇ ਹਾਂ ਇੰਡੀਆ ਦੀ, ਤਾਂ ਇੰਡੀਆ ਤੋਂ ਆਲਰੇਡੀ ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਨੇ ਮੁੱਖ ਮੋੜਿਆ ਹੋਇਆ ਹੈ ਕੈਨੇਡਾ ਦਾ, ਤੇ ਹੁਣ ਗੌਰਮੈਂਟ ਦਾ ਵੀ ਇਹੀ ਕਹਿਣਾ ਕਿ ਜਿਹੜੇ ਪੰਜਾਬੀ ਭੈਣ ਭਰਾ ਕੈਨੇਡਾ ਦੇ ਵਿੱਚ ਬੈਠੇ ਆ, ਵਰਕ ਪਰਮਿਟ 'ਤੇ ਆ, ਸਟੱਡੀ ਪਰਮਿਟ 'ਤੇ ਆ, ਸਾਡਾ ਧਿਆਨ ਸਾਰਾ ਸਾਰਾ ਉਹਨਾਂ ਵੱਲ ਹੈ ਤੇ ਅਸੀਂ ਉਹਨਾਂ ਨੂੰ ਹੀ ਪਹਿਲ ਦੇ ਆਧਾਰ 'ਤੇ ਕੈਨੇਡਾ ਦੇ ਵਿੱਚ ਪੀਆਰ ਦੇਣੀ ਆ। ਸੋ ਵੀਰੇ, ਆਪਣੇ ਚੈਨਲ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਸਾਰੇ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਫ੍ਰੀ ਦੇ ਵਿੱਚ ਚਾਹੀਦੀ ਆ, ਥੋੜ੍ਹੀ ਜਿਹੀ ਵੀਡੀਓ ਇੱਕ ਦੋ ਮਿੰਟ ਦੀ ਆਪਣੀ ਲੰਬੀ ਜ਼ਰੂਰ ਬਣ ਜਾਂਦੀ ਹੈ, ਪਰ ਆਪਣਾ ਇਹ ਮੋਟੀਵੇਟ ਹੁੰਦਾ ਕਿ ਤੁਸੀਂ ਮੋਟੀਵੇਟ ਰਹੋ, ਪੋਜ਼ੀਟਿਵ ਰਹੋ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।